ਪਟਿਆਲੇ ਦੇ ਅਰਬਨ ਅਸਟੇਟ ਫੇਜ਼ ਟੂ ਵਿੱਚ ਘੁੰਮਦੇ ਹੋਏ ਅਸੀਂ ਇੱਕ ਬਹੁਤ ਯੂਨੀਕ ਚੀਜ਼ ਦੇਖੀ, ਮੁਰਾਦਾਬਾਦੀ ਦਾਲ। ਸੋਚਿਆ ਅੱਜ ਇਸ ਨੂੰ ਟਰਾਈ ਕੀਤਾ ਜਾਵੇ। ਇਸ ਨੂੰ ਬਣਾਉਣ ਦਾ ਤਰੀਕਾ ਵੀ ਬਹੁਤ ਯੂਨੀਕ ਸੀ ਤੇ ਬਾਈ ਇਸ ਨੂੰ ਕੁੱਲੜ ਵਿੱਚ ਸਰਵ ਕਰ ਰਿਹਾ ਸੀ ਤੇ ਬਾਈ ਨੇ ਦਾਲ ਵਿੱਚ ਸਾਰੇ ਮਸਾਲੇ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਲਾਇਆ ਤੇ ਉੱਪਰ ਦੀ ਪਾਈ ਪਾਪੜੀ, ਪਾਪੜੀ ਪਾਉਣ ਤੋਂ ਬਾਅਦ ਉੱਪਰ ਦੀ ਪਾਇਆ ਪਿਆਜ਼, ਗਾਜਰ ਤੇ ਧਨੀਆ ਤੇ ਫਾਈਨਲੀ ਆਪਣੀ ਜਿਹੜੀ ਮੁਰਾਦਾਬਾਦੀ ਦਾਲ ਆ ਉਹ ਤਿਆਰ ਹੋ ਚੁੱਕੀ ਆ। ਤੇ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਵੀ ਟੇਸਟ ਕਿੱਦਾਂ ਦਾ। ਇਸ ਦੇ ਟੇਸਟ ਦੀ ਗੱਲ ਕਰਾਂ ਨਾ ਤਾਂ ਮੈਨੂੰ ਉਮੀਦ ਨਹੀਂ ਸੀ ਵੀ ਇਹ ਮੈਨੂੰ ਇੰਨੀ ਜ਼ਿਆਦਾ ਵਧੀਆ ਲੱਗੂਗੀ। ਇਹ ਦਾਲ ਦਾ ਟੇਸਟ ਸੱਚੀ ਆਪਣੇ ਆਪ ਵਿੱਚ ਬਹੁਤ ਯੂਨੀਕ ਸੀ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗੀ ਮੈਨੂੰ ਇਹ। ਤੇ ਮੇਰੇ ਤੋਂ ਬਾਅਦ ਗੁਰਦੀਪ ਨੇ ਵੀ ਇਹ ਦਾਲ ਆ ਜਿਹੜੀ ਟਰਾਈ ਕਰੀ ਤੇ ਗੁਰਦੀਪ ਨੇ ਵੀ ਉਹੀ ਚੀਜ਼ ਕਹੀ ਵੀ ਇਹ ਜਿਹੀ ਚੀਜ਼ ਅਸੀਂ ਪਹਿਲਾਂ ਨਹੀਂ ਕਦੇ ਖਾਈ। ਤੇ ਉਸ ਤੋਂ ਬਾਅਦ ਅਸੀਂ ਸੋਚਿਆ ਦਹੀਂ ਭੱਲੇ ਵੀ ਖਾਧੇ ਜਾਣ ਇੱਥੇ ਦੇ, ਤੇ ਦਹੀਂ ਭੱਲੇ ਵੀ ਇੱਥੇ ਕੁੱਲੜ ਵਿੱਚ ਹੀ ਸਰਵ ਹੁੰਦੇ ਨੇ। ਦਹੀਂ ਭੱਲੇ ਨੂੰ ਬਣਾਉਣ ਦਾ ਵੀ ਤਰੀਕਾ ਬਹੁਤ ਯੂਨੀਕ ਆ ਆਪਣੇ ਆਪ ਦੇ ਵਿੱਚ। ਤੇ ਜੇ ਮੈਂ ਆਪਣੇ ਬਾਰੇ ਦੱਸਾਂ ਨਾ ਤੁਹਾਨੂੰ, ਮੈਨੂੰ ਦਹੀਂ ਭੱਲੇ ਖਾਣੇ ਬਿਲਕੁਲ ਵੀ ਪਸੰਦ ਨਹੀਂ ਹੈਗੇ, ਪਰ ਇਹ ਦਹੀਂ ਭੱਲੇ ਮੈਨੂੰ ਠੀਕ ਲੱਗੇ ਤੇ ਮੈਨੂੰ ਤੇ ਗੁਰਦੀਪ ਨੂੰ ਇੱਥੇ ਦੀਆਂ ਦੋਵੇਂ ਚੀਜ਼ਾਂ ਨੇ ਜਿਹੜੀਆਂ ਵਧੀਆ ਲੱਗੀਆਂ। ਬਾਕੀ ਤੁਸੀਂ ਵੀ ਇਹ ਚੀਜ਼ ਟਰਾਈ ਕਰ ਸਕਦੇ ਹੋ, ਕੀ ਪਤਾ ਤੁਹਾਨੂੰ ਵੀ ਇਹ ਚੀਜ਼ ਸਾਡੇ ਵਾਂਗੂ ਪਸੰਦ ਆਵੇ। ਬਾਕੀ ਜੇ ਤੁਸੀਂ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਪਟਿਆਲੇ ਦੇ ਅਰਬਨ ਅਸਟੇਟ ਫੇਜ਼ ਟੂ ਦੇ ਵਿੱਚ ਬਾਈ ਖੜਦਾ, ਤੁਸੀਂ।